ਹੈ ਆ ਦੁਨੀਆ ਦਾ ਸ਼ਾਨਦਾਰ ਕਬੱਡੀ ਖਿਡਾਰੀ ਹੈ। ਉਧਰੇ ਪਾਸੇ ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਅੰਦੇ ਦੂਰ ਸਮਾਂ ਬੀਤਦਾ ਹੋਇਆ ਆਈ ਹੋਈ ਜਾਨ ਸ਼ਿਕੰਜੇ ਅੰਦਰ ਜਿਉਂ ਮਿਲਣੇ ਵਿੱਚ ਕਰਨਾ ਰੌ ਨੂੰ ਆਖ ਮੁਹੰਮਦ ਆ ਜੇ ਰਵੇ ਤਾਂ ਮੰਨਾ। ਅਲੀ ਜ਼ਫਰ ਕੰਬੋ ਆ ਟੌਪ ਦਾ ਜਾਫੀ ਲੈਂਦੇ ਪੰਜਾਬ ਦਾ, ਆ ਦੁਨੀਆ ਦੇ ਵਿੱਚ ਨਾਮ ਚੱਲਦਾ ਇਸ ਕਬੱਡੀ ਖਿਡਾਰੀ ਦਾ।
ਕਲੀਮੁੱਲਾ ਜੱਟ ਅਗਲੀ ਕਬੱਡੀ ਪਾਉਣ ਦੇ ਲਈ ਜਦ ਪਹਿਲੇ ਸਾਲ ਪੁੱਜਿਆ ਕੱਪ ਤੇ ਤੇ ਕਰਾਈ ਧੰਨ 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 ਮੇਰੇ ਮਿੱਤਰੋ, ਲੱਗਿਆ ਜ਼ੋਰ। ਮਨੀਸ਼ ਹੈ, ਮਨੀਸ਼ ਹੈ ਬਾਹੂ ਅਕਬਰਪੁਰ ਪਿੰਡ ਵਾਲਾ, ਬਾਹੂ ਅਕਬਰਪੁਰ ਦੀ ਧਰਤੀ ਰੋਹਤਕ ਦਾ
ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ।
ਪਹਿਲਾ ਕਰ ਗਿਆ ਵਾਰ, ਜਿਹੜਾ ਪਹਿਲਾ ਕਰ ਗਿਆ ਵਾਰ, ਜਿਹੜਾ ਪਹਿਲਾ ਕਰ ਗਿਆ ਵਾਰ ਸਿੱਖੀ ਦਾ, ਔਰ ਉਹ ਦਿਨ ਵੀ ਆ ਰਹੇ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਮੋਹਸਿਨ ਬਿਲਾਲ ਢਿੱਲੋਂ, ਇੱਕ ਬਿਲਾਲ ਗਿੱਲ ਖੇਡਦਾ, ਮਾਣ ਕਰਦਾ ਛੱਬਾ ਥਿਆੜਾ। ਆਓ ਤੁਹਾਡੇ ਸਾਹਮਣੇ ਮੋਹਸਿਨ ਬਿਲਾਲ ਢਿੱਲੋਂ, ਪਰ ਦੂਜੇ ਪਾਸੇ ਮਨੀਸ਼, ਮਨੀਸ਼, ਮਨੀਸ਼
ਆ ਦੁਨੀਆ ਦਾ ਮੰਨਿਆ ਪਰਮੰਨਿਆ ਹੈ। ਅੱਜ ਦੇ ਸਮੇਂ ਦੇ ਵਿੱਚ ਪਹਿਲੇ ਨੰਬਰਾਂ ਦੇ ਵਿੱਚ ਨਾਮ ਆਉਂਦਾ ਅੰਬੇ ਦਾ ਪਈ ਹੋਈ ਕਬੱਡੀ ਦੇ। ਹੁਣ ਚਾਰ ਜਾਫੀ ਉਹ ਵੀ ਦੁਨੀਆ ਦੇ ਮੰਨੇ ਪਰਮੰਨੇ ਨੇ। ਹਮਿਲਟਨ ਸ਼ਹਿਰ ਆ, ਬੱਲੇ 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 ਬੱਲੇ, ਅਲੀ ਜ਼ਫਰ ਕੰਬੋ, ਲਾਲਾ ਅਲੀ ਜ਼ਫਰ ਕੰਬੋ ਕੋਸ਼ਿਸ਼ ਕਰਦਾ ਹੈ ਡੱਕ ਲੈਣ ਦੀ, ਪਰ ਪੁਆਇੰਟ ਧਾਵੀ।
ਬੱਗੇ ਪਿੰਡ ਵਾਲਾ ਰੇਸ਼ਮ ਸਿੰਘ ਦਾ ਪੁੱਤਰ ਗਾਂਧਰਾ ਵਾਲੇ ਪੰਮੇ ਦਾ ਝੰਡਾ ਹੋਇਆ ਇਸ ਵੇਲੇ ਖੇਡ ਮੈਦਾਨ ਅੰਦਰ। ਆਹ ਦੂਜੇ ਪਾਸੇ ਅਮਨ ਦਿਉਰੇ ਦਾ ਤੇ ਤੁੱਲਾ ਬੱਗੇ ਪਿੰਡ ਵਾਲਾ ਏ। ਆਓ ਸਵਾਦ ਆ ਗਿਆ।
ਮੈਂ ਖੇਡ ਕਬੱਡੀ ਦਾ ਨਵਾਬ, ਇੱਕ ਪਾਸੇ ਨਫੀਸ ਗੁੱਜਰ, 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 ਅੰਬਾ ਤੇ ਗੁੱਜਰ, ਅੰਬਾ ਤੇ ਗੁੱਜਰ, ਅੰਬਾ ਤੇ ਗੁੱਜਰ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਬੱਲੇ ਬੱਲੇ ਬੱਲੇ, ਖਿੱਚ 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 ਖਿੱਚ। ਇਹ ਅੰਬਾ ਸੁਰ ਸਿੰਘੀਆ।
ਪਰ ਆ ਮੈਚ ਨੇ ਨਾ ਸੇਵਕਾ ਅੱਗ ਕੱਢੀ ਪਈ ਐ, ਅੱਗ ਕੱਢੀ ਪਈ ਐ। ਉਹ ਜੱਫੇ ਤੇ ਜੱਫਾ ਮਨਿਆ, ਦੱਸ ਕਿਹਦੀ ਕਿਹਦੇ ਨਾਲ ਹੋ ਗਈ ਟੱਕਰ?
ਉਹ ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਵੱਡੇ ਬਾਈ ਠਾ ਜੱਫਾ ਲੱਗਦਾ, ਵੱਡੇ ਬਾਈ ਠਾ ਜੱਫਾ ਲੱਗਦਾ, ਉਹ ਵੱਡੇ ਬਾਈ ਠਾ ਜੱਫਾ ਲੱਗਦਾ।
ਠਾ ਜੱਫਾ ਲੱਗਦਾ, ਨੰਬਰ ਵੀ ਹੌਲੀ ਹੌਲੀ ਜਲਾਲ ਵਾਲਿਆ, ਕਲੋਜ਼ ਕਲੋਜ਼ ਕਲੋਜ਼।
ਨੰਬਰ ਨੰਬਰ ਨੈਕ ਜੱਟ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ। ਬਾਹੂ ਵਾਲਾ, ਬਾਹੂ ਵਾਲਾ, ਹਰਿਆਣੇ ਵਾਲਾ, ਲਹਿੰਦੇ ਪੰਜਾਬ ਦਾ। ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ। ਕਬੱਡੀ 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 ਕਬੱਡੀ।
ਹੋ ਗਈ ਟੱਕਰ, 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 ਟੱਕਰ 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 ਟੱਕਰ, ਤਾੜੀ ਤਾੜੀ ਵਾਰੇ ਗਈ।